ਮਾਮਲਾ ਕੁੜੀ ਦੀ شادی ਰੱਖੀ ਗਈ। ਮੋੜੀ 24 ਪੰਜੀ ਤਰੀਕ ਤੇ ਚੂੜੀਆਂ ਪਾਉਣਾ 24 ਤੇ ਗਰਾਦਾ ਹੋਊਗਾ। ਅੱਛਾ। ਹਾਂਜੀ। ਕਿਹਦੇ ਨਾਲ ਗਈ? ਲੜਕੀ ਦੇ ਨਾਲ ਹੀ ਗਈ ਲੱਤੀ ਆ ਜੀ ਦੋਸਤ ਦੀ ਸਕੂਲ ਦੀ ਦੋਸਤ ਦੀ। ਅੱਛਾ। ਹਾਂਜੀ। ਵਿਆਹ ਕਿਦਾਂ ਰੱਖਿਆ? ਵਿਆਹ 14 ਫਰਵਰੀ ਚੈਨ ਬਣਾ। ਜਨਵਰੀ ਦਾ। 14 ਫਰਵਰੀ ਵਿਆਹ ਕੀਤਾ। ਹਾਂਜੀ। ਕੋਈ ਦਾਜ-ਉਜੂਜ ਦਾ ਕੁੜੀ ਉੱਤੇ? ਹਾਂਜੀ ਦਾਜੂ ਸਾਰਾ ਬਣਾਇਆ 2 ਮਹੀਨੇ ਪਹਿਲਾਂ ਦਾ ਬਣਾਇਆ। ਹਾਂ। ਇਹ ਹੁਣ ਜਿਹੜਾ ਕੁੜੀ ਚਲ ਗਈ ਆ ਹੁਣ ਕੋਈ ਪਤਾ ਲੱਗਾ ਕਿੱਥੇ ਗਈ ਜਾਂ ਕੋਈ ਕਰਦਾ ਕੋਈ ਪਤਾ ਨਹੀਂ ਲੱਗਾ ਅੱਜ 9 ਦਿਨ ਹੋ ਗਏ ਕਿਸੇ ਸੰਬੰਧੀ ਥਾਣੇ ਦਰਖਾਸਤ ਦੀ ਕੋਈ ਹਾਂਜੀ ਥਾਣੇ 24 ਤਰੀਕ ਦੀ ਦਰਖਾਸਤ ਦਿੱਤੀ ਆ ਉਸ ਜਿਹੜੀ ਕੁੜੀ ਨਾਲ ਗਈ ਆ ਉਹ ਕਿੱਥੋਂ ਰਹਿਣ ਵਾਲੀ ਉਹ ਇੱਥੋਂ ਦੀ ਰਹਿਣ ਵਾਲੇ ਗਵਾਂਢਿਆ ਦੇ ਉਹਦੇ ਪਰਿਵਾਰ ਨੇ ਸਬਰ ਕੀਤਾ ਕੋਈ ਉਹਨੂੰ ਪੁੱਛਿਆ ਕੋਈ ਨਹੀਂ ਪੁੱਛਿਆ ਉਹ ਨਹੀਂ ਦੱਸਦੇ ਸਾਨੂੰ ਕੀ ਲੱਗਦਾ ਤੁਹਾਨੂੰ ਮਤਲਬ ਕੁੜੀ ਜਾਣ ਬੁਝ ਕੇ ਇਹ ਨਹੀਂ ਦੱਸਣ ਲੈ ਇੱਕ ਜਾਂ ਜਾਣ ਬੁਝ ਕੇ ਨਹੀਂ ਦੱਸਣ ਲੈ ਕੁੜੀ ਇਹਨਾਂ ਗਾਇਬ ਕੀਤੀ ਹੈ ਕੋਈ ਕਰੋ ਪੈਸਾ ਤੇਲਾ ਵੀ ਖੜਿਆ ਕੋਈ ਗਾਣਾ ਖੜਿਆ ਹਾਂ ਵੀ ਖੜਿਆ ਗਾਣਾ ਖੜਿਆ ਕੁੜੀ ਨੇ ਤਾਂ ਵੀ ਖੜਿਆ ਕੋਈ ਵੈਸਾ 2 ਮਹੀਨੇ ਪਹਿਲਾਂ 30000 ਰੁਪਏ ਮੇਰਾ ਕੱਢਿਆ ਉਹੀ ਨਾਲ ਲੈ ਗਏ ਹਾਂ ਇਹ ਸਬੰਧੀ ਥਾਣੇ ਦਰਖਾਸਤ ਦੀ ਕੋਈ ਹਾਂ ਜੀ ਦਿੱਤੀ ਕਾਰਵਾਈ ਹੋਈ ਕੋਈ ਉਹਨਾਂ ਨੇ ਨਹੀਂ ਕਾਰਵਾਈ ਕੀਤੀ ਕੀ ਅੰਦੀ ਪੁਲਿਸ ਕੀ ਅੰਦੀ ਹੈ ਪੁਲਿਸ ਆਂਦੀ ਐ ਵੇ ਇਹ ਮਾਮਲੇ ਜੇ ਕੋਈ ਕਰ ਨਹੀਂ ਸਕਦੇ ਕੁੜੀਆਂ ਦੋਵੇਂ ਬਲ ਗਈ ਹਾਂ ਜੀ ਤੇ ਇਸ ਸੰਬੰਧੀ ਕੋਈ ਗਾਂ ਤੱਕ ਕੋਈ ਲੱਗਾ ਪਤਾ ਕੋਈ ਫੋਨ ਕੋਣ ਕੁੜੀ ਦਾ ਜਾਂ ਕੋਈ ਪਤਾ ਕਰੀ ਸਦਾਰ ਕੀ ਨਹੀਂ ਉਹ ਕੁੜੀ ਕੋ ਫੋਨ ਹੈ ਜਿਹਨੇ ਕੁੜੀ ਨੇ ਪੁਝਾ ਕੇ ਖੜਿਆ ਕੋਈ ਫੋਨ ਹੈਗਾ ਸਾਡੀ ਕੁੜੀ ਕੋ ਫੋਨ ਨਹੀਂ ਹੈਗਾ ਕਿੱਥੋਂ ਖੜਿਆ ਤੇ ਕੁੜੀ ਨੂੰ ਪੁਝਾ ਕੇ ਨੇ ਉਹਨੇ ਕਰੋ ਇੱਥੋਂ ਆਵਾਜ਼ ਮਾਰੀ ਸਾਹਮਣੇ ਨੁਕਰ ਤੋਂ ਅੱਛਾ ਰੋਟੀ ਖਾਣ ਲੱਗੀ 10 ਵਜੇ ਤੱਕ ਕਦੋਂ ਰਹੀ ਇਹਾਂ ਦੀ ਦੋਸਤੀ ਕਦੋਂ ਦੀ ਦੋਸਤੀ ਇਹਨਾਂ ਦੀ ਇੱਥੇ ਰਹਿੰਦੇ ਗਰਿਆਂ ਲੱਗੇ ਸਾਡੇ ਸਾਹਮਣੇ ਤੇ ਜੋ ਖਸਾਲ ਹੋ ਗਏ ਦੋਸਤ ਅੱਛਾ ਜੀ ਹਾਂ ਜੀ ਸ਼ੁਭੇ ਜਾਂਦਗਾ ਕੜਤਨਾਂ ਜਾਂਦੀਆਂ ਗੱਠਣਾ ਹੁੰਦਾ ਤੁਹਾਨੂੰ ਇਸ ਪਹਿਲਾਂ ਕੋਈ ਪਤਾ ਲੱਗਾ ਸੀ ਸਾਨੂੰ ਕੋਈ ਪਤਾ ਨਹੀਂ ਇਹ ਗੱਲ ਬਾਰੇ ਵੀ ਕੀ ਹੈ ਚਲੋ ਦੋਸਤ ਅਹੀਂ ਮੁੰਡੇ ਕੁੜੀ ਦੀ ਤੇ ਗੱਲ ਸੁਣੀ ਪਰ ਕੁੜੀਆਂ ਦੀ ਨਹੀਂ ਕਦੀ ਸੁਣੀ ਇਹ ਇੱਕ ਆ ਚਾਂਸ ਹੋਊਗਾ ਜਿਸ ਜਗ੍ਹਾ ਕੁੜੀ ਦਾ ਰਿਸਤਾ ਪੰਘਿਆ ਹੀ ਜਿਵੇਂ ਪੂਨਾ ਬਣ ਗਈ ਉਹਨਾਂ ਨੇ ਉਹਨਾਂ ਦਾ ਜਵਾਬ ਦਿੱਤਾ ਉਹਨਾਂ ਦਾ ਜਵਾਬ ਦਿੱਤਾ ਹਾਂਜੀ ਕੀ ਮੰਗ ਰਦੀ ਕੁੜੀ ਨੂੰ ਕੀ ਗੱਲਾਂ ਕਰਦੇ ਜੇ ਤੁਹਾਡੀ ਵੀਡੀਓ ਵੇਖਦੇ ਪਈਏ ਸਾਨੂੰ ਕੁੜੀ ਸਾਡੀ ਸਹੀ ਸਲਾਮਤ ਸਾਡੇ ਕੋਲ ਪਹੁੰਚੀ ਪਹੁੰਚੀ ਹੈ ਹੂੰ ਹਾਡੀ ਉਹ ਮੰਗ ਸਾਡੀ ਕੁੜੀ ਸਾਡੇ ਕੋਲ ਪਹੁੰਚ ਗਈ। ਅਸੀਂ ਕੁਝ ਨਹੀਂ ਕਮਾਗੇ ਕੁੜੀ। ਕਹਾਂਗੇ ਕਿ ਚਲੋ ਮੁੰਡੇ ਮੁੰਡੇ ਕੁੜੀ ਨਾਲ ਤਾਂ ਸੁਣਿਆ ਸੀ। ਕੁੜੀਆਂ ਕੁੜੀਆਂ ਦਾ ਤਾਂ ਚਲੋ ਨਹੀਂ ਸੁਣਿਆ। ਕੋਈ ਪਹਿਲਾਂ ਵੀ ਤੁਹਾਨੂੰ ਲੱਗਾ ਕੋਈ ਗੱਲਬਾਤ ਸੀ ਘਰ ਚ ਦਿੰਦੀਆਂ ਜਾਂ ਕੋਈ ਗੱਲਬਾਤ ਨਾਲ ਕੁੜੀ ਨੇ ਕੀਤੀ ਹੋਵੇ। ਨਹੀਂ ਸਾਡੇ ਨਾਲ ਇਸ ਵਾਰੇ ਕੁੜੀ ਨੇ ਕੋਈ ਗੱਲਬਾਤ ਨਹੀਂ ਕੀਤੀ। ਪੁੱਛਦੇ ਰਹੇ ਹਾਂ ਚਲੋ ਸਾਨੂੰ ਨਹੀਂ ਦੱਸਦੀ ਰਹੀ ਤੇ ਜਦੋਂ ਨਾ ਚਾਂਸ ਕੀਤਾ ਉਦੋਂ ਸਾਨੂੰ ਸਾਰਾ ਕਿ ਚਲੋ ਲਾਗੇ ਬਣੇਲੇ ਦੱਸ ਦੇਈ ਆ। ਹੂੰ ਤੇ ਅੱਜਕੱਲ ਸਾਰਾ ਕੁਝ ਆਉਂਦਾ ਫਿਰ ਲੋਕੀ ਦੱਸਦੇ ਆ ਕਿ ਚਲੋ ਏਦਾਂ ਏਦਾਂ ਹੋ ਰਿਹਾ ਚਲੋ ਓਦਾਂ ਹੁਣ ਪਤਾ ਲੱਗਦਾ ਪਿਆ ਪਹਿਲਾਂ ਅਸੀਂ ਤੇ ਉਸੇਲੀਆ ਤੌਰ ਤੇ ਹੀ ਰਹਿ ਗਏ ਸੀ ਕਿ ਸੇਲੀਆ ਹੀ ਆ ਚਲੋ ਕੋਈ ਗੱਲ ਨਹੀਂ ਹਾਂਜੀ ਪਰ ਪਤਾ ਨਹੀਂ ਇਹ ਘਟਨਾ ਵਾਪਰੀ ਹੈ ਹਾਂਜੀ ਇਹ ਨਹੀਂ ਪਤਾ ਵੀ ਚਲੋ ਇਹਨਾਂ ਨੇ ਆਹ ਕੰਮ ਕਰਨਾ ਤੇ ਉਹ ਜਿਹੜੀ ਕੁੜੀ ਜਿਹੜੀ ਗਈ ਉਹਦੇ ਪਰਿਵਾਰ ਨੇ ਤਨੂ ਗਿਆ ਪਿਆ ਹੁਣ ਉਹਨਾਂ ਦੇ ਪਰਿਵਾਰ ਨੇ ਸਾਨੂੰ ਕੁਝ ਨਹੀਂ ਦੱਸਿਆ ਹਾਂ ਕੋਈ ਬਲ ਗੱਲ ਪਾਣੀ ਕਿਤੇ ਨਹੀਂ ਉਹਨਾਂ ਨੇ ਕੋਈ ਗੱਲ ਬਾਤ ਨਹੀਂ ਕੀਤੀ ਥਾਣੇ ਦਰਖਾਸਤ ਗਈ ਥਾਣੇ ਪੁੱਛੀ ਜਾਂਦੀ ਹੈ ਥਾਣੇ ਦਰਖਾਸਤ ਦਿੱਤੀ ਹੋਈ ਸੀ ਪਹਿਲਾਂ ਪਹਿਲਾਂ ਕੋਈ ਸੁਣਵਾਈ ਨਹੀਂ ਹੋਈ ਸੀ ਹੁਣ ਕੱਲ ਦੀ ਕਾਰਵਾਈ ਚੱਲ ਰਹੀ ਹੈ ਹਾਂਜੀ ਕੁੜੀ ਦਾਜ ਦਾ ਦੇਣਾ ਕੀ ਕੀ ਕੁੜੀ ਦਾਜ ਵਾਸਤੇ ਕਹਿੰਦਾ ਹੈ ਕਰ ਦਾਜ ਵਾਸਤੇ ਠੇਟੀ ਪੂਟੀ ਸਾਰਾ ਕੁਝ ਬਣਾਇਆ ਹੋਇਆ ਸੀ ਹਾਂ ਹਾਂਜੀ ਵਾਸ਼ਿੰਗ ਮਸ਼ੀਨ ਵੀ ਸੀ ਅੱਛਾ ਚਲੋ ਗਿਆਣਾ ਗੁਣਾ ਬਣਾਇਆ ਬਣਾਇਆ ਪਰ ਜਾਣ ਨਾਲ ਹੁਣ ਜਿਹੜੀਆਂ ਉਹ ਆਸਾਂ ਖਤਮ ਹੋ ਗਿਆ ਹਾਂਜੀ ਹੁਣ ਤੁਹਾਨੂੰ ਪਤਾ ਹੀ ਆ ਫਿਰ ਜਦੋਂ ਕੋਈ ਤੇ ਪੋਤੇ ਦਾ ਕਰਾਤੇ ਵਾਚ ਉਹ ਸਾਰੀਆਂ ਮਿੱਦਾ ਤੇ ਪਾਣੀ ਫਿਰ ਜੇ ਤੇ ਮਾਰੀ ਜਾਂਦੀ ਆਸ ਜੋ ਤੇ ਤੇ ਕੁੜੀ ਘਰ ਵਾਪਸ ਆਏ ਫਿਰ ਗਈ ਹਾਂਜੀ ਅਸੀਂ ਕੁਝ ਨਹੀਂ ਕਵਾਂਗੇ ਅਸੀਂ ਇਹੋ ਕਹਿੰਨੇ ਵੀ ਕੁੜੀ ਇਕੱਲੀ ਵਾਪਸ ਆਈ